ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਆਪਣੇ ਟਹਿਣਾ ਪਿੰਡ ਦੇ ਕੋਲ KFC ਦੇ ਵਿੱਚ ਅਰਬਨ ਦੇਸੀ ਚਾਟ ਰਮੇਸ਼ਵਰਮ ਕੈਫੇ ਦੀ ਨਵੀਂ ਓਪਨਿੰਗ ਹੋਈ ਆ। ਇੱਥੇ ਕੱਲ੍ਹ ਨੂੰ 11 ਵਜੇ ਇਹਦੀ ਓਪਨਿੰਗ ਆ, ਉਦਘਾਟਨ ਆ ਕੱਲ੍ਹ ਨੂੰ। 50% ਇੱਥੇ ਲੈਸ ਆ ਹਰੇਕ item ਦੇ ਉੱਤੇ ਜੋ ਵੀ ਤੁਸੀਂ ਲਓਗੇ। ਤੇ ਕੱਲ੍ਹ ਨੂੰ ਸਾਰਿਆਂ ਨੂੰ ਖੁੱਲ੍ਹਾ ਸੱਦਾ ਏ, ਕਿਸੇ ਨੇ ਵੀ ਇੱਥੇ ਆਉਣਾ, ਵਿਜ਼ਿਟ ਕਰਨਾ ਕੱਲ੍ਹ ਨੂੰ ਓਪਨਿੰਗ ਦੇ ਉੱਤੇ, ਤਾਂ ਸਾਰੇ ਵੀਰ ਭੈਣ ਇੱਥੇ ਪਹੁੰਚੋ।